ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਇਸ ਵੇਲੇ ਮੇਰੇ ਨਾਲ ਅਮਰੀਕਾ ਤੋਂ ਇੱਕ ਨੌਜਵਾਨ ਨਵਜੋਤ ਸਿੰਘ ਬਾਜਵਾ ਜੁੜੇ ਹੋਏ ਨੇ, ਜਿਹੜੇ ਅਮਰੀਕਾ ਦੇ ਵਿੱਚ ਭੰਗੜਾ ਸਿਖਾਉਂਦੇ ਨੇ, ਕਲਚਰਲ ਐਕਟੀਵਿਟੀ ਕਰਵਾਉਂਦੇ ਨੇ। ਤਾਂ ਪੰਜਾਬ ਦੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ, ਅਮਰੀਕਾ ਦੇ ਵਿੱਚ ਇਸ ਵੇਲੇ ਰਹਿੰਦੇ ਨੇ, ਉੱਥੇ ਕਲਚਰਲ ਐਕਟੀਵਿਟੀ ਕਰਵਾਉਂਦੇ ਨੇ। ਤਾਂ ਹਾਲ ਹੀ ਦੇ ਵਿੱਚ ਇੱਕ ਇਵੈਂਟ ਹੋਇਆ ਅਮਰੀਕਾ ਦੇ ਵਿੱਚ, ਜਿੱਥੇ ਇਹਨਾਂ ਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਔਰ ਭੰਗੜੇ ਦੀ ਪਰਫਾਰਮੈਂਸ ਦਿੱਤੀ। ਤਾਂ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਮਨਪ੍ਰੀਤ ਜੀ।
ਬਾਜਵਾ ਸਾਹਿਬ, ਬਹੁਤ ਸਾਰੀਆਂ ਤਸਵੀਰਾਂ ਦੇਖੀਆਂ ਤੁਹਾਡੀਆਂ, ਅਮਰੀਕਾ ਦੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਦੇਖੀਆਂ। ਇਵੈਂਟ ਹੋਇਆ ਸੀਗਾ ਇੱਕ, ਇਹ ਕਿਹੜਾ ਇਵੈਂਟ ਸੀਗਾ ਜਿੱਥੇ ਅਮਰੀਕਾ ਦੀਆਂ ਸੜਕਾਂ ਤੇ ਪੰਜਾਬੀ ਭੰਗੜਾ ਪਾਉਂਦੇ ਨਜ਼ਰ ਆਏ?
ਇਹ ਮਨਪ੍ਰੀਤ ਜੀ, ਇਹ ਇੱਕ ਨਾ ਇੱਥੇ ਗੋਰਿਆਂ ਦਾ ਹੀ ਇਵੈਂਟ ਹੈ। ਇਵੈਂਟ ਕੀ, ਇਹਨਾਂ ਦਾ ਇੱਕ ਫੈਸਟੀਵਲ ਹੈ।
ਜੀ।
ਉੱਥੇ ਸਾਨੂੰ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਜਾਂ ਉਹਨਾਂ ਦਾ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਸਾਨੂੰ ਇੱਕ ਮੌਕਾ ਮਿਲਿਆ ਸੀਗਾ। ਤੇ ਇੱਥੇ ਇੱਕ ਸੰਸਥਾ ਹੈ ਜਿਹੜੀ ਕਿ ਸਾਡੇ ਕਲਚਰ ਨੂੰ ਬੜਾ ਪ੍ਰਮੋਟ ਕਰਦੀ ਹੈ, PCS, Punjabi culture society.
ਠੀਕ ਹੈ,
ਉਹਨਾਂ ਨੇ ਅਸਲ 'ਚ ਮੈਨੂੰ ਚਾਂਸ ਦਿੱਤਾ ਸੀਗਾ ਉੱਥੇ ਆਪਣੀ ਟੀਮ ਨੂੰ ਪਰਫਾਰਮ ਕਰਨ ਦਾ।
ਠੀਕ ਹੈ। ਇਹ ਇਵੈਂਟ ਦੇ ਵਿੱਚ ਅਮਰੀਕਾ ਦੀ ਹੀ ਪਰਫਾਰਮੈਂਸ ਸੀਗੀ ਕਿ ਜਾਂ ਫਿਰ ਵੱਖ-ਵੱਖ ਕੰਟਰੀਆਂ ਤੋਂ ਲੋਕ ਆਏ ਹੋਏ ਸੀਗੇ ਜਿਹੜੇ ਕਲਚਰ ਐਕਟੀਵਿਟੀ ਕਰਦੇ ਨੇ?
ਇੱਥੇ ਵੱਖ-ਵੱਖ ਕੰਟਰੀਜ਼ ਦੇ ਵੀ ਹੈਗੇ ਸੀਗੇ ਤੇ ਮੋਸਟਲੀ ਤੇ ਜਿਹੜੇ ਇੱਥੇ ਅਮਰੀਕਾ ਦੇ ਵਿੱਚ ਅਲੱਗ-ਅਲੱਗ ਕੰਟਰੀਆਂ ਦੇ ਆ ਕੇ ਵਸੇ ਹੋਏ ਨੇ ਜਿੱਦਾਂ ਪੁਰਾਣੇ, ਉਹਨਾਂ ਨੇ ਜਿਹੜੇ ਆਪਣੇ-ਆਪਣੇ ਡਾਂਸ ਵਿਖਾਏ, ਕਿਸੇ ਨੇ ਗਾਣਾ ਗਾਇਆ, ਇੱਦਾਂ ਅਲੱਗ-ਅਲੱਗ ਹਰ ਇੱਕ ਨੇ ਆਪਣਾ ਮਤਲਬ ਖੁਸ਼ੀ ਮਨਾਉਣ ਜਿਹੜੀ ਚੀਜ਼ ਅਸੀਂ ਵਰਤਦੇ ਹਾਂ ਕਿ ਉਹੀ ਚੀਜ਼ਾਂ ਉੱਥੇ ਕੀਤੀਆਂ ਹੈਗੀਆਂ ਉਹਨਾਂ ਨੇ।
ਬੜੀਆਂ ਸ਼ਾਨਦਾਰ ਤਸਵੀਰਾਂ ਸੀਗੀਆਂ ਜਿਹੜੀਆਂ ਮੈਂ ਦੇਖੀਆਂ, ਵੀਡੀਓ ਵੀ ਅਸੀਂ ਦਰਸ਼ਕਾਂ ਨੂੰ ਦਿਖਾਉਂਦੇ ਹਾਂ। ਤਾਂ ਮੈਂ ਚਾਹੁੰਦਾ ਕਿ ਤੁਸੀਂ ਉਹ ਐਕਸਪੀਰੀਅੰਸ ਐਲੈਬੋਰੇਟ ਕਰਿਓ ਕਿ ਉਹ ਐਕਸਪੀਰੀਅੰਸ ਕਿਹੋ ਜਿਹਾ ਸੀਗਾ, ਕਿਉਂਕਿ ਆਲੇ ਦੁਆਲੇ ਗੋਰੇ ਖੜੇ ਸੀਗੇ ਤਾਂ ਅੱਗੇ ਅੱਗੇ ਪੰਜਾਬੀ ਭੰਗੜਾ ਪਾਉਂਦੇ ਜਾ ਰਹੇ ਸੀਗੇ, ਤਾਂ ਗੋਰੇ ਮੈਨੂੰ ਲੱਗਦਾ ਬਹੁਤ ਖੁਸ਼ ਨਜ਼ਰ ਆਉਂਦੇ ਸੀਗੇ।
ਇੱਥੇ ਇਕੱਲੇ ਪੰਜਾਬੀ ਨਹੀਂ ਭੰਗੜਾ ਪਾਉਂਦੇ ਸੀ, ਗੋਰੇ ਵੀ ਵੇਖ ਵੇਖ ਕੇ ਭੰਗੜਾ ਪਾਉਂਦੇ ਸੀ। ਢੋਲ ਦਾ ਡਗਾ ਜਿੱਥੇ ਵੱਜੇ ਉੱਥੇ ਪੈਰ ਨਾ ਹਿੱਲੇ ਤੇ ਗੱਲ ਹੋ ਨਹੀਂ ਸਕਦੀ।
ਹਾਂ।
ਇੱਕ ਤਾਂ ਸਾਡੇ ਕਲਚਰ ਦਾ ਇੱਕ ਹੀ ਰੰਗ ਬਰੰਗੇ ਸਾਡੇ ਜਿੱਦਾਂ ਕੱਪੜੇ ਹੁੰਦੇ ਨੇ ਬੱਚਿਆਂ ਦੇ ਹੀ, ਉੱਥੇ ਜਿਹੜੇ ਬੱਚੇ ਗਏ ਸੀਗੇ ਉਹ 5 ਸਾਲ ਤੋਂ ਲੈ ਕੇ 14 ਸਾਲ ਦੀ ਏਜ ਦੇ ਸੀਗੇ ਸਾਰੇ।
ਹਾਂ, ਠੀਕ ਹੈ।
ਤੇ ਉਹਨਾਂ ਦੇ ਯੂਨੀਫਾਰਮ ਨੂੰ ਵੇਖ ਕੇ ਪਹਿਲਾਂ ਤਾਂ ਉਹ ਬੜੇ ਅਟਰੈਕਟਿਵ ਹੁੰਦੇ ਸੀਗੇ ਸਾਰੇ ਲੋਕ। ਫਿਰ ਦੂਸਰਾ ਜਦੋਂ ਆਪਣਾ ਸਟੈਪ ਕਰਦੇ ਸੀਗੇ, ਭੰਗੜਾ ਪਾਉਂਦੇ ਸੀਗੇ, ਤੇ ਸਾਰੇ ਹੀ ਗੋਰੇ ਕਾਲੇ ਜਿਹੜੇ ਵੀ ਹੈਗੇ ਨੇ ਇੱਥੇ, ਸਾਰੇ ਹੀ ਉਹਨਾਂ ਦਾ ਦਿਲ ਕਰਦਾ ਸੀਗਾ ਕਿ ਅਸੀਂ ਇਹਨਾਂ ਦੇ ਨਾਲ ਆ ਕੇ ਇੰਨੇ ਵਾਲੇ ਸਟੈਪ ਕਰੀਏ।
ਹੂੰ,
ਕਰਦੇ ਵੀ ਸੀਗੇ ਜਿੱਥੇ ਜਿਹੜਾ ਕੋਈ ਹੈਗਾ ਸੀ, ਪਰ ਬੈਰੀਕੇਡ ਲੱਗੇ ਸੀਗੇ, ਉਹ ਅੰਦਰ ਐਂਟਰ ਨਹੀਂ ਸੀ ਹੋ ਸਕਦੇ।
ਹਾਂ, ਅੱਛਾ।
ਬਹੁਤ ਬਹੁਤ ਹੀ ਇੱਕ ਵੱਖਰਾ ਐਕਸਪੀਰੀਅੰਸ। ਮੈਂ ਪਹਿਲਾਂ ਵੀ ਕਈ ਕੰਟਰੀਆਂ ਦੇ ਵਿੱਚ ਪਰਫਾਰਮ ਕਰ ਚੁੱਕਾ, ਪਰ ਇੱਥੇ ਆ ਕੇ ਜਿਹੜਾ ਮੈਂ ਬੱਚਿਆਂ ਨੂੰ ਸਿਖਾਉਣ ਦਾ ਮੌਕਾ ਮਿਲਿਆ ਤੇ ਫਿਰ ਉਹ ਆਉਂਦੇ ਹੀ ਇੱਕ ਤਰ੍ਹਾਂ ਦਾ ਮੈਨੂੰ ਇਹ ਚਾਂਸ ਮਿਲਿਆ ਕਿ ਮੈਂ ਉੱਥੇ ਆਪਣੀ ਟੀਮ ਨੂੰ ਪਰਫਾਰਮ ਕਰਵਾਇਆ ਤੇ ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ।
ਹੂੰ। ਇਹ ਪਰਫਾਰਮੈਂਸ ਪੰਜਾਬੀ ਗਾਣਿਆਂ ਤੇ ਸੀਗੀ ਕਿ ਜਾਂ ਫਿਰ ਬੋਲੀਆਂ ਤੇ ਸੀਗੀ?
ਇਹ ਢੋਲ ਦੇ ਡਗੇ ਤੇ ਸੀਗੀ, ਕਿਉਂਕਿ ਉੱਥੇ ਭਾਸ਼ਾ ਤੇ ਉਹਨਾਂ ਸਮਝ ਨਹੀਂ ਸੀ ਆਉਣੀ, ਪਰ ਜਿਹੜਾ ਢੋਲ ਦਾ ਡਗਾ ਉਹ ਸਾਰਿਆਂ ਨੂੰ ਸਮਝ ਆਉਂਦਾ ਸੀਗਾ।
ਅੱਛਾ।
ਇਹ ਢੋਲ ਦੇ ਡਗੇ ਤੇ ਹੀ ਸੀਗਾ ਸਾਰਾ ਕੁਝ।
ਹਾਂ, ਠੀਕ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹ ਬੱਚੇ 5 ਤੋਂ ਲੈ ਕੇ 14 ਸਾਲ ਤੱਕ ਦੇ ਸੀਗੇ, ਇਹ ਸਾਰੇ ਪੰਜਾਬੀ ਸੀਗੇ ਬੱਚੇ?
ਹਾਂਜੀ, ਬੱਚੇ ਸਾਰੇ ਪੰਜਾਬੀ ਸੀਗੇ। ਉਹਨਾਂ ਦੇ ਮਾਤਾ-ਪਿਤਾ ਵੀ ਨਾਲ ਸੀਗੇ ਉੱਥੇ।
ਠੀਕ ਹੈ।
ਉਹਨਾਂ ਨੇ ਵੀ, ਉਹ ਤਾਂ ਗਏ ਸੀਗੇ ਆਪਣੇ ਬੱਚਿਆਂ ਦਾ ਧਿਆਨ ਰੱਖਣ ਲਈ, ਉਹਨਾਂ ਨੂੰ ਤਿਆਰ ਕਰਨ ਲਈ, ਪਰ ਉਹ ਵੀ ਨਾਲ ਓਨਾ ਹੀ ਇੰਜੋਏ ਕਰਦੇ ਰਹੇ, ਨੱਚਦੇ ਗਾਉਂਦੇ ਰਹੇ ਉਹ ਵੀ।
ਹਾਂ।
ਪੂਰਾ ਮਤਲਬ ਕਿ ਇੱਕ ਪੰਜਾਬ ਵਾਲਾ ਮਾਹੌਲ ਬਣਾਤਾ ਸੀਗਾ ਉਹਨਾਂ ਨੇ ਵੀ।
ਹਾਂ। ਆਮ ਤੌਰ ਤੇ ਅਸੀਂ ਕਹਿੰਦੇ ਕਿ ਬੱਚਿਆਂ ਨੂੰ ਕਲਚਰਲ ਭੁੱਲ ਗਿਆ, ਬੱਚੇ ਜਿਹੜੇ ਨੇ ਵੈਸਟਰਨ ਕਲਚਰ ਵੱਲ ਜ਼ਿਆਦਾ ਹੋ ਗਏ। ਜਿਵੇਂ ਤੁਸੀਂ ਦੱਸਿਆ ਕਿ ਇਹ ਤਾਂ 5 ਤੋਂ 14 ਸਾਲ ਤੱਕ ਦੇ ਬੱਚੇ ਸੀਗੇ, ਇਹ ਬੱਚਿਆਂ ਦਾ ਇੰਟਰਸਟ ਹੈ ਕਿ ਜਾਂ ਫਿਰ ਮਾਪਿਆਂ ਨੇ ਇਹਨਾਂ ਨੂੰ ਇਸ ਪਾਸੇ ਤੋਰਿਆ?
ਦੇਖੋ ਮਨਪ੍ਰੀਤ ਜੀ, ਇੱਦਾਂ ਆ ਕਿ ਜਿੰਨਾ ਚਿਰ ਅਸੀਂ, ਜਿੱਦਾਂ ਕਹਿੰਦੇ ਆ ਕਿ ਸਵਾਦ ਦਾ ਪਤਾ ਨਾ ਹੋਏ, ਓਨਾ ਚਿਰ ਅਸੀਂ ਕਿਸੇ ਚੀਜ਼ ਵੱਲ ਹਨਾ ਆਪਣਾ ਝੁਕਾਅ ਨਹੀਂ ਕਰਦੇ। ਇਸੇ ਤਰ੍ਹਾਂ ਬੱਚਿਆਂ ਨੂੰ ਤੇ ਇੱਥੇ ਇੰਟਰਸਟ ਨਹੀਂ ਇੰਨਾ ਹੈਗਾ, ਉਹ ਇੰਟਰਸਟ ਉਹਨਾਂ ਦੇ ਮਾਤਾ ਪਿਤਾ ਦਾ ਤੇ ਹੈ ਵੀ ਬਹੁਤ ਜ਼ਰੂਰੀ ਆ ਕਿ ਉਹਨਾਂ ਨੂੰ ਚਾਹੀਦਾ ਵੀ ਆ।
ਹਾਂ। ਠੀਕ ਹੈ।
ਹੁਣ ਮਾਤਾ ਪਿਤਾ ਜਦ ਆਪਣੇ ਬੱਚਿਆਂ 'ਚ ਆਪਣਾ ਪੰਜਾਬ ਵੇਖਣਾ ਚਾਹੁੰਦੇ ਨੇ, ਤੇ ਉਹ ਫਿਰ ਸਾਡੇ ਵਰਗੇ ਜਿਹੜੇ ਕੋਚ ਨੇ ਉਹਨਾਂ ਨੂੰ ਅਪਰੋਚ ਕਰਦੇ ਨੇ ਕਿ ਸਾਡੇ ਬੱਚਿਆਂ ਨੂੰ ਸਿਖਾਓ ਇੱਥੇ ਭੰਗੜਾ।
ਹੂੰ। ਹੂੰ।
ਤਾਂ ਅਸੀਂ ਜੋ ਸਿਖਾਉਂਦੇ ਹਾਂ, ਫਿਰ ਜੇ ਤਾਂ ਮੇਰੇ ਕੋਲ 10 ਬੱਚੇ ਆਉਂਦੇ ਨੇ, 10 ਵਿੱਚੋਂ 8 ਤੇ ਨਾਲ ਜੁੜ ਜਾਂਦੇ ਨੇ। 2 ਬੱਚੇ ਜਿਨ੍ਹਾਂ ਦਾ ਨਹੀਂ ਇੰਟਰਸਟ ਹੈਗਾ ਉਹ ਨਹੀਂ ਆਉਂਦੇ, ਕਿਉਂਕਿ ਉਹ ਜ਼ਿਆਦਾਤਰ ਬੱਚੇ ਇੱਥੋਂ ਦੇ ਕਲਚਰ ਨਾਲ ਘੁਲ ਮਿਲ ਚੁੱਕੇ ਨੇ।
ਹੂੰ, ਵਾਕਈ। ਕਿੰਨਾ ਸਮਾਂ ਹੋ ਗਿਆ ਬਾਜਵਾ ਸਾਹਿਬ ਤੁਹਾਨੂੰ ਅਮਰੀਕਾ ਦੇ ਵਿੱਚ ਭੰਗੜਾ ਸਿਖਾਉਂਦਿਆਂ?
ਮੈਨੂੰ ਵੈਸੇ ਤਾਂ ਅਮਰੀਕਾ ਦੇ ਵਿੱਚ 3 ਸਾਲ ਹੋ ਚੱਲੇ ਨੇ, ਪਰ ਮੈਂ ਪਿਛਲੇ 2.5 ਸਾਲਾਂ ਤੋਂ ਭੰਗੜਾ ਸਿਖਾ ਰਿਹਾ ਇੱਥੇ।
ਠੀਕ ਹੈ। ਇਹਦੇ ਵਿੱਚ ਪੰਜਾਬੀ ਨੇ ਕਿ ਜਾਂ ਫਿਰ ਗੋਰੇ ਵੀ ਆਉਂਦੇ ਤੁਹਾਡੇ ਕੋਲ ਟ੍ਰੇਨਿੰਗ ਲੈਣ?
ਗੋਰੇ ਆਉਂਦੇ ਨੇ, ਪਰ ਗੋਰੇ ਪਰਫਾਰਮ ਨਹੀਂ ਕਰਦੇ।
ਹਾਂ।
ਗੋਰੇ ਅਜੇ ਸਿੱਖਦੇ ਹੀ ਨੇ। ਉਹ ਉਹਨਾਂ ਦੇ ਲਈ ਇਹ ਇੱਕ ਫਿਜ਼ੀਕਲ ਐਕਟੀਵਿਟੀ ਆ। ਉਹ ਜਿੱਦਾਂ ਕਿ ਐਕਸਰਸਾਈਜ਼ ਨੂੰ ਲੈ ਲੈਂਦੇ ਨੇ ਕਿ ਅਸੀਂ ਫਿਟ ਰਹਿਣਾ, ਹੈਲਦੀ ਰਹਿਣਾ, ਉਹ ਇੱਥੇ ਬਸ ਉਹ ਉਹਨਾਂ ਲਈ ਐਕਸਰਸਾਈਜ਼ ਹੈ, ਪਰ ਸਾਡਾ ਤਾਂ ਇੱਕ ਕਲਚਰ ਹੈ।
ਹੂੰ।
ਸਾਨੂੰ ਵੀ ਚੰਗਾ ਲੱਗਦਾ ਜਦੋਂ ਸਾਡੇ ਕੋਲ ਆਉਂਦੇ ਨੇ ਤੇ ਸਾਡਾ ਕਲਚਰ ਸਿੱਖਣ ਦੀ ਕੋਸ਼ਿਸ਼ ਕਰਦੇ ਨੇ।
ਠੀਕ ਠੀਕ ਹੈ। ਵੈਸੇ ਤਾਂ ਅਸੀਂ ਦੇਖਦੇ ਹਾਂ ਕਿ ਅਮਰੀਕਾ ਦੇ ਵਿੱਚ ਬਹੁਤ ਸਾਰੇ ਕੰਮ ਨੇ, ਜ਼ਿਆਦਾਤਰ ਪਸੰਦੀਦਾ ਆਪਣੇ ਪੰਜਾਬੀਆਂ ਦਾ ਡਰਾਈਵਰੀ ਰਹਿੰਦੀ ਹੈ ਉੱਥੇ। ਤੁਸੀਂ ਫਿਰ ਇਹ ਕਿਵੇਂ, ਇਹਦੀ ਸ਼ੁਰੂਆਤ ਕਿਵੇਂ ਹੋਈ, ਕਿਵੇਂ ਤੁਸੀਂ ਇੱਥੇ ਕਲੱਬ ਬਣਾਇਆ ਔਰ ਕਿਵੇਂ ਬੱਚੇ ਜੋੜੇ ਤੁਸੀਂ ਇਹਦੇ ਨਾਲ?
ਮਨਪ੍ਰੀਤ, ਮੇਰਾ ਨਾ ਪਹਿਲਾਂ ਤਾਂ ਇੱਥੇ ਆ ਕੇ ਜਿਹੜਾ ਅਸੀਂ ਜਿਹੜੇ ਕੰਮ ਤੇ ਆਉਣਾ ਸੀਗਾ ਉਸੇ ਕੰਮਾਂ ਤੇ ਹੀ ਅਸੀਂ ਨਾਲ ਵੀ, ਪਰ ਇਹ ਆਪਣਾ ਸ਼ੌਕ ਪੰਜਾਬ ਤੋਂ ਸੀਗਾ।
ਠੀਕ ਹੈ।
ਮੈਂ ਇਹ ਗੁਰਦਾਸਪੁਰ ਜ਼ਿਲ੍ਹੇ ਪਿੰਡ ਲੇਲ ਤੋਂ ਆ, ਤੇ ਉੱਥੇ ਸਕੂਲ ਲੈਵਲ ਤੇ ਭੰਗੜਾ ਪਾਇਆ, ਫਿਰ ਅੱਗੇ ਹੌਲੀ ਹੌਲੀ ਕਾਲਜਾਂ ਦੇ ਵਿੱਚ, ਫਿਰ ਇੰਟਰਨੈਸ਼ਨਲ ਲੈਵਲ ਤੇ ਚੱਲ ਗਏ।
ਜੀ।
ਫਿਰ ਜਦੋਂ ਇੱਥੇ ਆ ਗਏ, ਇੱਥੇ ਆ ਕੇ ਸਾਨੂੰ ਇਹ ਮੈਨੂੰ ਲੱਗਾ ਕਿ ਪਤਾ ਨਹੀਂ ਮੈਂ ਇੱਥੇ ਕੁਝ ਇਹੋ ਜਿਹਾ ਕਰ ਪਾਵਾਂਗਾ ਜਾਂ ਨਹੀਂ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਕਿ PCS ਜਿਹੜੀ ਇੱਥੇ ਪੰਜਾਬੀ ਕਲਚਰ ਸੁਸਾਇਟੀ ਹੈ, ਉਹਨਾਂ ਨੇ ਮੈਨੂੰ ਇੱਕ ਮੌਕਾ ਦਿੱਤਾ ਇਹ 2022 ਦੇ ਵਿੱਚ।
ਹੂੰ। ਹਾਂ।
ਬਸ ਉਹਨਾਂ ਨੂੰ ਉਹ ਮੇਰਾ ਜਿਹੜਾ ਮੌਕਾ, ਉਹ ਮੈਂ ਉਹ 'ਤੇ ਮਾਰਤਾ ਚੌਕਾ, ਤੇ ਮੈਂ ਫਿਰ ਹੁਣ ਤੱਕ ਭੰਗੜਾ ਸਿਖਾ ਰਿਹਾ।
ਠੀਕ ਹੈ। ਹੁਣ ਫਿਰ ਕਿੰਨੇ ਬੱਚੇ ਆਉਂਦੇ ਤੁਹਾਡੇ ਕੋਲ ਭੰਗੜਾ ਸਿੱਖਣ ਦੇ ਲਈ?
ਬੱਚਿਆਂ ਦੀ ਜਿਹੜੇ ਇੱਕ ਜਗ੍ਹਾ ਕਲਾਸ ਨਹੀਂ ਹੈਗੀ, ਹੁਣ ਬੱਚਿਆਂ ਦੀ ਕਲਾਸ 3-4 ਇੱਥੇ ਅਲੱਗ-ਅਲੱਗ ਜਗ੍ਹਾ ਤੇ ਹੁੰਦੀ ਹੈ, ਤੇ ਜਿੱਦਾਂ ਇੱਕ ਜਗ੍ਹਾ ਤੇ ਕੁਝ 30 ਤੋਂ 40 ਬੱਚੇ ਹੁੰਦੇ ਨੇ।
ਠੀਕ ਹੈ।
ਠੀਕ ਹੈ। ਇਹ ਫਿਰ ਤੁਸੀਂ ਰੋਜ਼ਾਨਾ ਲੈਂਦੇ ਹੋ ਕਿ ਜਾਂ ਹਫ਼ਤੇ ਦੇ ਵਿੱਚ ਰੱਖੀਆਂ ਤੁਸੀਂ ਕੋਈ ਡੇਜ਼?
ਹਾਂਜੀ। ਨਹੀਂ, ਇੱਥੇ ਸਭ ਕੋਲ ਸਾਰਿਆਂ ਕੋਲ ਵੀਕਐਂਡ ਤੇ ਹੀ ਟਾਈਮ ਹੁੰਦਾ ਤੇ ਅਸੀਂ ਵੀਕਐਂਡ ਤੇ ਸੈਚਰਡੇ ਸੰਡੇ ਦੀ ਕਲਾਸ। ਹਾਂ, ਪਰ ਕੁਝ ਇੱਦਾਂ ਆ ਕਿ ਕਈਆਂ ਨੂੰ ਜਿਨ੍ਹਾਂ ਦੇ ਇੱਥੇ ਬੇਸਮੈਂਟ ਦੇ ਵਿੱਚ ਸਪੇਸ ਹੈਗੀ ਹੈ, ਉਹ ਅਸੀਂ ਵਰਕਿੰਗ ਡੇ ਵਾਲੇ ਦਿਨ ਵੀ ਸ਼ਾਮ ਨੂੰ ਟਾਈਮ ਉੱਥੇ ਵੀ ਲਾਈਦਾ, ਜਾ ਕੇ ਉੱਥੇ ਵੀ ਸਿਖਾਈਦਾ ਉਹਨਾਂ ਨੂੰ। ਉਹ ਇਕੱਠੇ ਹੋ ਜਾਂਦੇ ਨੇ ਜਿਨ੍ਹਾਂ ਨੂੰ ਸ਼ੌਂਕ ਆ, ਉਹ ਕਿਤੇ ਪਰਫੋਰਮ ਕਰਨ ਵਾਲੇ ਨਹੀਂ ਹੈਗੇ, ਬਸ ਉਹਨਾਂ ਨੂੰ ਸ਼ੌਂਕ ਆ ਅਸੀਂ ਭੰਗੜਾ ਸਿੱਖਣਾ।
ਠੀਕ ਹੈ।
ਕਿਸੇ ਦੇ ਉਹਦੇ ਵਿੱਚ ਉਮਰ ਵੀ ਜੇ ਤੁਹਾਨੂੰ ਦੱਸਾਂ ਤੇ ਤੁਸੀਂ ਕਹਿਣਾ ਕਿ ਇਹਨਾਂ ਦਾ ਆਪਣਾ ਹੀ ਨਹੀਂ। ਹੁਣ ਉੱਥੇ ਪੰਜਾਬ 'ਚ ਬੰਦੇ ਸਾਰੇ ਹੀ, ਕੋਈ 60 ਸਾਲ ਦਾ, ਕੋਈ ਹੈਗਾ 80 ਸਾਲ ਦਾ, ਇਹਦੇ ਵਿੱਚ ਵਿੱਚ ਹੀ ਨੇ ਸਾਰੇ, 60 ਤੋਂ 80 ਸਾਲ ਦੇ ਵਿੱਚ।
ਅੱਛਾ। ਅੱਛਾ, ਆਮ ਤੌਰ ਤੇ ਅਸੀਂ ਕਹਿੰਦੇ ਕਿ ਬੱਚੇ ਕਲਚਰ ਭੁੱਲਦੇ ਜਾ ਰਹੇ ਨੇ।
ਹਾਂਜੀ।
ਮੈਂ ਚਾਹੁੰਦਾ ਕਿ ਤੁਸੀਂ ਬਿਹਤਰ ਜਾਣਦੇ ਹੋਵੋਗੇ ਉੱਥੇ ਬੱਚਿਆਂ ਦਾ ਪੰਜਾਬ ਨੂੰ ਲੈ ਕੇ ਉੱਥੇ ਕੀ ਥਿੰਕਿੰਗ ਹੈ?
ਇਹ ਮਨਪ੍ਰੀਤ, ਜਿਹੜੇ ਜਿਹੜੇ ਬੱਚੇ ਪੰਜਾਬ ਦਾ ਗੇੜਾ ਨਹੀਂ ਨਾ ਲਾਉਂਦੇ, ਉਹਨਾਂ ਲਈ ਪੰਜਾਬ ਸਮਝੋ ਹੈ ਹੀ ਨਹੀਂ।
ਪਲੇ ਉੱਥੇ ਨੇ। ਹਾਂ। ਹੂੰ।
ਉਹ ਹਾਲ ਹੈ ਇੱਥੇ ਜੋ ਵੇਖਣ ਚ ਆਇਆ। ਅਸੀਂ ਹੁਣ ਜਿੱਦਾਂ ਮੇਰੀ ਜਦੋਂ ਕਲਾਸ ਮੈਂ ਸ਼ੁਰੂਆਤ ਕੀਤੀ ਸੀਗੀ, ਹੁਣ ਮੇਰਾ ਪੰਜਾਬੀ ਟੱਚ ਹੈ, ਹੁਣ ਸਾਡੇ ਭੰਗੜੇ ਦੇ ਸਟੈਪ ਨੇ ਪੰਜਾਬੀ ਚ ਉਹਨਾਂ ਦੇ ਨਾਮ ਨੇ। ਜਦੋਂ ਮੈਂ ਸਿਖਾਉਂਦਾ ਸੀਗਾ ਤੇ ਮੈਂ ਉਹਨਾਂ ਜਦੋਂ ਨਾਮ, ਉਹਨਾਂ ਕੋਲ ਨਾਮ ਨਹੀਂ ਲਏ ਜਾਂਦੇ।
ਹੂੰ।
ਤੇ ਫਿਰ ਮੈਂ ਇੱਕ ਥੋੜ੍ਹਾ ਜਿਹਾ ਵੱਖਰਾ ਹੀ ਰੀਤ ਚਲਾਈ ਕਿ ਮੈਂ ਸਾਰਿਆਂ ਦੇ ਪੇਰੈਂਟਸ ਨਾਲ ਗੱਲ ਕੀਤੀ, ਬੱਚਿਆਂ ਨਾਲ, ਕਿ ਮੈਂ ਕਿਹਾ ਇਹਨਾਂ ਨੂੰ ਮੈਂ ਇੰਗਲਿਸ਼ ਦੇ ਵਿੱਚ ਨਹੀਂ, ਮੈਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਹੀ ਗੱਲ ਕਰਾਂਗਾ।
ਅੱਛਾ।
ਹੋ ਸਕਦਾ ਇਹਨਾਂ ਨੂੰ ਥੋੜ੍ਹਾ ਔਖਾ ਲੱਗੇ, ਪਰ ਸਮੇਂ ਦੇ ਨਾਲ ਉਹ ਸਾਰੇ ਬੱਚੇ ਹੁਣ ਮੇਰੇ ਨਾਲ ਪੰਜਾਬੀ 'ਚ ਹੀ ਗੱਲ ਕਰਦੇ ਨੇ ਤੇ ਮੇਰੇ ਪੰਜਾਬੀ 'ਚ ਹੀ ਮੈਂ ਉਹਨਾਂ ਨੂੰ ਸਿਖਾਉਂਦਾ ਹਾਂ।
ਹਾਂ। ਹਾਂ। ਹਾਂ, ਇਹ ਫਿਰ ਗ੍ਰਾਫ ਵੱਧ ਰਿਹਾ ਜੀ, ਜਿਵੇਂ ਤੁਸੀਂ 2 ਸਾਲ ਦਾ ਤੁਹਾਨੂੰ ਸਮਾਂ ਹੋ ਗਿਆ, ਬੱਚੇ ਵੱਧ ਰਹੇ ਨੇ ਲਗਾਤਾਰ, ਦੇਖੋ ਦੇਖੀ ਆਉਂਦੇ ਨੇ?
ਹਾਂਜੀ। ਹਾਂਜੀ, ਬੱਚੇ ਤੇ ਦੇਖੋ ਦੇਖੀ ਆਉਂਦੇ, ਬੱਚੇ ਵੱਡੇ ਹੁਣ ਮੇਰੇ ਕੋਲ ਮੋਸਟਲੀ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਵੀ ਸਿੱਖਦੇ ਨੇ। ਇਹ ਇੱਕ ਦਿਨ ਦੇ ਵਿੱਚ ਮੇਰੇ ਕੋਲ 5 ਬੈਚ ਹੁੰਦੇ ਨੇ ਜਿੱਦਾਂ, ਉਹਨਾਂ ਵਿੱਚ ਪਹਿਲਾਂ ਪਿਤਾ ਦੀ ਮਤਲਬ ਅਡਲਟਸ ਦੀ ਸਾਰਿਆਂ ਦੀ ਕਲਾਸ ਹੁੰਦੀ ਹੈ, ਫਿਰ ਲੇਡੀਜ਼ ਦੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਬੱਚਿਆਂ ਦੀਆਂ 3 ਕਲਾਸਾਂ ਕੰਟੀਨਿਊ ਚੱਲਦੀਆਂ।
ਅੱਛਾ। ਹੂੰ।
ਇਹ ਸਿਰਫ ਐਤਵਾਰ ਦਾ ਦੱਸ ਰਿਹਾ ਮੈਂ। ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ।
ਠੀਕ ਹੈ। ਠੀਕ ਹੈ। ਫਿਰ ਜਿਵੇਂ ਤੁਸੀਂ ਇੱਕ ਕਲੱਬ ਬਣਾਇਆ ਹੋਇਆ, ਮੈਨੂੰ ਲੱਗਦਾ ਕਿ ਬਹੁਤ ਸਾਰੇ ਕਲੱਬ ਬਣੇ ਹੋਣਗੇ ਉੱਥੇ ਹੋਰ ਵੀ।
ਹਾਂਜੀ। ਹਾਂਜੀ, ਜਿੱਦਾਂ ਮੇਰਾ ਕਲੱਬ ਹੈ ਅਸ਼ਕੇ ਭੰਗੜਾ ਕਲੱਬ, ਤੇ ਇੱਥੇ ਹੋਰ ਵੀ ਕਲੱਬ ਹੈਗੇ ਨੇ, ਪਰ ਇੱਥੇ ਜਿਸ ਏਰੀਏ ਵਿੱਚ ਮੈਂ ਸ਼ਿਕਾਗੋ ਏਰੀਏ ਦੇ ਵਿੱਚ ਹਾਂ।
ਜੀ। ਹਾਂ। ਹਾਂ।
ਇੱਥੇ ਦੂਰ ਦੁਰਾਡੇ ਲੋਕ ਜਿਹੜੇ ਰਹਿੰਦੇ ਨੇ, ਮਤਲਬ ਇੱਕ ਜਗ੍ਹਾ ਤੇ ਇੱਕ ਕਮਿਊਨਿਟੀ ਸਾਡੀ ਇਕੱਠੀ ਨਹੀਂ ਰਹਿੰਦੀ, ਤੇ ਕਾਫੀ ਦੂਰੋਂ ਦੂਰੋਂ ਬੱਚੇ ਜਿਹੜੇ ਮੇਰੇ ਕੋਲ ਵੀ ਆਉਂਦੇ ਨੇ, ਹੋਰ ਵੀ ਹੈਗੇ ਨੇ ਜਿਹੜੇ ਕੋਚ, ਉਹਨਾਂ ਕੋਲ ਵੀ ਜਾਂਦੇ ਨੇ।
ਠੀਕ ਹੈ। ਠੀਕ ਹੈ।
ਹਾਂਜੀ।
ਚਲੋ ਵਧੀਆ ਕਿ ਇਹਦੇ ਨਾਲ ਬੱਚੇ ਕਲਚਰ ਦੇ ਨਾਲ ਜੁੜੇ ਰਹਿੰਦੇ ਨੇ।
ਹਾਂਜੀ, ਹਾਂਜੀ, ਬੱਚੇ ਕਲਚਰ ਨਾਲ ਜੁੜੇ ਨੇ, ਬੱਚੇ ਆਪਣੀ ਭਾਸ਼ਾ ਨਾਲ ਵੀ ਜੁੜ ਰਹੇ ਨੇ, ਬੜਾ ਚੰਗਾ ਲੱਗਦਾ ਹੈ। ਮੈਂ ਤੇ ਇੱਥੇ ਇਹ ਵੀ ਕੋਸ਼ਿਸ਼ ਕੀਤੀ ਸੀ ਕਿ ਮੈਂ ਇਹਨਾਂ ਨੂੰ ਪੱਗ ਬੰਨ੍ਹਣੀ ਸਿਖਾਵਾਂ, ਜਿਹੜੇ ਆਪਣੇ ਹੈਗੇ ਨੇ ਸਰਦਾਰ ਬੱਚੇ ਨੇ, ਕਿਉਂਕਿ ਜ਼ਿਆਦਾ ਇਹ ਦਸਤਾਰਾਂ 'ਚ ਹੀ ਰਹਿੰਦੇ ਨੇ ਤੇ ਪਟਕੇ ਬੰਨ੍ਹ ਕੇ ਰੱਖਦੇ ਨੇ।
ਹਾਂ। ਠੀਕ ਹੈ।
ਤੇ ਉਹ ਵੀ ਕੋਸ਼ਿਸ਼ ਕੀਤੀ, ਉਹ ਵੀ ਨਾਲ ਕਰਦਾ ਮੈਂ।
ਠੀਕ ਹੈ।
ਠੀਕ ਹੈ।
ਹਾਂਜੀ।
ਗੋਰੇ ਗੋਰੀਆਂ ਆ ਜਾਂਦੇ ਨੇ ਤੁਹਾਡੇ ਕੋਲ ਉੱਥੇ ਫਿਰ ਜਿੱਥੇ ਤੁਸੀਂ ਪਰਫਾਰਮ ਕਰਦੇ ਹੁੰਦੇ ਹੋ?
ਹਾਂ, ਇਹ ਨਾ ਡਿਪੈਂਡ ਕਰਦਾ ਕਿਹੜੀ ਲੋਕੇਸ਼ਨ ਤੇ ਆ। ਕਈ ਵਾਰੀ ਜਿੱਦਾਂ ਸਾਡੀ ਜ਼ਿਆਦਾ ਜੇ ਸੰਡੇ ਕਲਾਸ ਹੁੰਦੀ ਹੈ, ਉਹ ਹੁੰਦੀ ਹੈ ਇੱਕ ਲਾਇਬ੍ਰੇਰੀ ਦੇ ਵਿੱਚ।
ਹਾਂ।
ਤੇ ਉਹ ਲਾਇਬ੍ਰੇਰੀ ਦੇ ਵਿੱਚ ਜਦੋਂ ਅਸੀਂ ਭੰਗੜਾ ਸਿੱਖ ਰਹੇ ਹੁੰਦੇ ਹਾਂ, ਬੱਚੇ ਸਾਰੇ ਇਕੱਠੇ ਹੋਏ ਹੁੰਦੇ ਨੇ, ਤੇ ਉਹ ਆਉਂਦੇ ਜਾਂਦੇ ਉਹ ਗੋਰੇ ਵੇਖਦੇ ਨੇ ਕੁਝ ਵੱਖਰਾ ਹੀ ਹੋ ਰਿਹਾ।
ਠੀਕ ਹੈ। ਹਾਂ।
ਉਹ ਫਿਰ ਆਉਂਦੇ ਨੇ, ਉਹ ਗੱਲ ਕਰਦੇ ਨੇ। ਉਹ ਕਹਿੰਦੇ ਨੇ ਅਸੀਂ ਜੁਆਇਨ ਕਰ ਸਕਦੇ ਹਾਂ।
ਠੀਕ ਹੈ।
ਮੈਂ ਫਿਰ ਉਹਨਾਂ ਨੂੰ ਦੱਸਦਾ ਹਾਂਜੀ ਕਰ ਸਕਦੇ ਹੋ। ਫਿਰ ਉਹਨਾਂ ਨਾਲ ਉਹਨਾਂ ਦਾ ਪਰ ਇਹ ਹੈ ਕਿ ਉਹ ਸਾਡੇ ਵਿੱਚ ਮਿਕਸ ਅਪ ਨਹੀਂ ਹੋ ਸਕਦੇ ਇਸ ਚੀਜ਼ ਨੂੰ ਲੈ ਕੇ।
ਹੂੰ। ਹਾਂ।
ਇਹ ਕਿਉਂਕਿ ਉਹਨਾਂ ਦੇ ਜਿਹੜੀ ਫਿਜ਼ੀਕਲ ਐਕਟੀਵਿਟੀ, ਜਿੱਦਾਂ ਤੁਹਾਨੂੰ ਦੱਸਿਆ ਪਹਿਲਾਂ ਕਿ ਉਹ ਆਂਦੇ ਕਿ ਐਕਸਰਸਾਈਜ਼ ਆ, ਪਰ ਸਾਡੇ ਬੱਚੇ ਆ ਜਿਹੜੇ ਆਪਣੇ ਪੰਜਾਬੀ ਜਾਂ ਇਹ ਵੀ ਨਹੀਂ ਹੈ ਕਿ ਮੇਰੇ ਕੋਲ ਸਿਰਫ ਪੰਜਾਬੀ ਨੇ, ਮੇਰੇ ਕੋਲ ਇਹੋ ਜਿਹੇ ਬੱਚੇ ਨੇ ਜਿਹੜੇ ਚੇਨਈ ਦੇ ਜੰਮੇ ਹੋਏ ਨੇ, ਬੰਬੇ ਦੇ ਜੰਮੇ ਹੋਏ ਨੇ, ਦਿੱਲੀ ਦੇ ਜੰਮੇ ਹੋਏ ਨੇ।
ਹੂੰ। ਹਾਂ। ਅੱਛਾ।
ਉਹ ਵੀ ਬੱਚੇ ਜਿਹੜੇ ਮੇਰੇ ਕੋਲ, ਉਹ ਇਹ ਨਹੀਂ ਕਵਾਂਗਾ ਕਿ ਉਹ ਪੰਜਾਬੀ ਆ ਪੂਰੇ, ਉਹ ਜਿਹੜੇ ਨੇ ਉਹ ਵੀ ਮੇਰੇ ਕੋਲ ਬੱਚੇ ਆਉਂਦੇ ਨੇ।
ਹਾਂ। ਹਾਂ।
ਇਹ ਮਤਲਬ ਪੂਰਾ ਇੰਡੀਆ ਹੀ ਆਉਂਦਾ ਇੱਕ ਤਰ੍ਹਾਂ ਦਾ, ਇੰਡੀਆ ਤੋਂ ਹਰ ਇੱਕ ਸਟੇਟ ਤੋਂ ਲਾ ਲਓ।
ਹਾਂ। ਹਾਂ। ਅੱਛਾ ਬਾਜਵਾ ਸਾਹਿਬ, ਪੰਜਾਬ ਦੇ ਵਿੱਚ ਕਿਵੇਂ ਸ਼ੁਰੂਆਤ ਹੋਈ? ਤੁਸੀਂ ਕਦੋਂ ਤੋਂ ਪਾਉਣਾ ਸ਼ੁਰੂ ਕਰ ਲਿਆ ਸੀਗਾ ਭੰਗੜਾ, ਇਸ ਪਾਸੇ ਕਿਵੇਂ ਜੁੜੇ ਤੁਸੀਂ?
ਤੇ ਮਨਪ੍ਰੀਤ ਜੀ, ਪੰਜਾਬ ਦੇ ਵਿੱਚ ਵੈਸੇ ਤਾਂ ਮੇਰਾ ਬਚਪਨ ਜੋ ਸਮਝ ਲਓ ਕਿ ਮੈਨੂੰ ਇੱਕ ਗੁੜ੍ਹਤੀ ਮਿਲੀ ਘਰ ਦੇ ਵਿੱਚੋਂ, ਮੇਰੇ ਚਾਚਾ ਜੀ ਸਰਦਾਰ ਸਰਬਜੀਤ ਸਿੰਘ ਬਾਜਵਾ, ਉਹ ਮੈਨੂੰ ਬਚਪਨ, ਉਹ ਅਜੇ ਵੀ ਭੰਗੜਾ ਪਾਉਂਦੇ ਨੇ, ਤੇ ਬਚਪਨ 'ਚ ਮੇਰੇ ਉਹਨਾਂ ਵੱਲ ਵੇਖ ਕੇ ਲਗਨ ਲੱਗੀ ਤੇ ਉਹਨਾਂ ਨੇ ਆਪਣੇ ਨਾਲ ਹੀ ਲਾ ਲਿਆ ਤੇ ਮੈਨੂੰ ਸਿਖਾਉਂਦੇ ਰਹੇ। ਫਿਰ ਹੌਲੀ ਹੌਲੀ ਮੇਰੇ ਜਦੋਂ ਸਕੂਲ ਕਾਲਜ ਲੈਵਲ ਤੇ ਆਇਆ ਤੇ ਉੱਥੇ ਮੇਰੇ ਕੋਚ ਵੀ ਬਦਲਦੇ ਗਏ ਤੇ ਮੈਂ ਭੰਗੜਾ ਨਾਲ ਨਾਲ ਕਰਦਾ ਹੀ ਰਿਹਾ। ਜਿੱਦਾਂ ਮੇਰੇ ਕੋਚ ਨੇ ਹਰਮਨਪ੍ਰੀਤ ਸਿੰਘ, ਮਾਸਟਰ ਭਜਨ ਜੀ, ਮਾਸਟਰ ਮੋਹਨ ਜੀ, ਤੇ ਇਹਨਾਂ ਕੋਚਾਂ ਦੇ ਬਦੌਲਤ ਹੀ ਮੈਂ ਅੱਜ ਅਮਰੀਕਾ ਦੇ ਵਿੱਚ ਵੀ ਇਹ ਉਹੀ ਉਹਨਾਂ ਦੀ ਦਿੱਤੀ ਹੋਈ ਗੁੜ੍ਹਤੀ ਅੱਗੇ ਚਲਾ ਰਿਹਾ।
ਹਾਂ। ਹੂੰ।
ਮੈਂ ਇੱਥੇ ਵੀ ਭੰਗੜਾ ਸਿਖਾ ਰਿਹਾ।
ਹਾਂ।
ਬਹੁਤ ਚੰਗਾ ਲੱਗਦਾ ਮੈਨੂੰ ਵੀ ਕਿ ਮੈਂ ਇਹ ਆਪਣੇ ਪੰਜਾਬੀ ਕਲਚਰ ਨਾਲ ਜੁੜਿਆ ਵੀ ਹਾਂ ਤੇ ਕੁਝ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਵੀ ਕਰ ਰਿਹਾ।
ਹੂੰ। ਵਾਕਈ ਬੜੀ ਚੰਗੀ ਗੱਲ ਆ। ਤਾਂ ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ।
ਧੰਨਵਾਦ ਮਨਪ੍ਰੀਤ।